ਅਸੀਂ ਜੀ ਮਤਲਬ ਤੁਹਾਨੂੰ ਇਸ ਗੱਲ ਤੋਂ ਜਾਣੂ ਕਰਵਾਉਣਾ ਚਾਹੁੰਦੇ ਹਾਂ ਵੀ ਇਹ ਵਿਨੋਦ ਕੁਮਾਰ ਸਹਿਗਲ ਨੇ, ਇਹਨਾਂ ਦੀ ਮਤਲਬ ਜਿਹੜੀ ਨੂੰਹ ਸੀ ਉਹ ਸਾਡੇ ਨਾਲ ਪਹਿਲਾਂ ਜੌਬ ਕਰਦੇ ਹੁੰਦੇ ਸੀ, ਉਹ ਬਾਅਦ 'ਚ ਚੱਲ ਗਏ ਅਮਰੀਕਾ। ਤੇ ਸਮੇਂ-ਸਮੇਂ ਸਿਰ ਇਹ ਨਾ ਇਸ ਸਕੂਲ ਦੇ ਬੱਚਿਆਂ ਦੀ ਮਤਲਬ ਆਰਥਿਕ ਤੌਰ ਤੇ ਬਹੁਤ ਮਦਦ ਕਰਦੇ ਰਹਿੰਦੇ ਨੇ। ਪਹਿਲਾਂ ਵੀ ਇਹਨਾਂ ਨੇ, ਅਸੀਂ ਪਾਰਕ ਬਣਾਉਣੀ ਸੀ, ਉਦੋਂ ਵੀ ਇਹਨਾਂ ਨੇ ਸਾਨੂੰ 21,000 ਰੁਪਈਆ ਦਾਨ ਕੀਤਾ ਸੀ। ਇਸ ਵਾਰ ਫੇਰ ਇਹ ਮਤਲਬ ਸਾਰੇ ਬੱਚਿਆਂ ਵਾਸਤੇ ਠੰਡ ਨੂੰ ਮੁੱਖ ਰੱਖਦੇ ਹੋਏ ਵੀ ਜਿਵੇਂ ਇੱਥੇ ਗਰੀਬ ਪਰਿਵਾਰਾਂ ਦੇ ਬੱਚੇ ਪੜ੍ਹਦੇ ਨੇ, ਤੇ ਇਹਨਾਂ ਨੇ ਸਾਰੇ ਬੱਚਿਆਂ ਨੂੰ ਬੂਟ ਮੁਹੱਈਆ ਕਰਾਏ ਆ। ਅਸੀਂ ਸਰਕਾਰੀ ਐਲੀਮੈਂਟਰੀ ਸਕੂਲ ਸਭਰਾ ਦੇ ਤੌਰ ਤੇ ਇਹਨਾਂ ਦਾ ਵਿਸ਼ੇਸ਼ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇਹ ਗੱਲ ਸੋਚੀ ਹੈ ਵੀ ਜੇਕਰ ਦਾਨ ਕਰਨਾ ਚਾਹੀਦਾ ਤੇ ਸਕੂਲ ਤੋਂ ਉੱਤਮ ਕੋਈ ਸਥਾਨ ਨਹੀਂਗਾ। ਧੰਨਵਾਦ।
ਹਾਂਜੀ, ਅੱਜ ਸਰਕਾਰੀ ਸਕੂਲ ਦੇ ਵਿੱਚ ਵਿਨੋਦ ਸਾਈਗਲ ਵੱਲੋਂ ਜਿਹੜੇ ਛੋਟੇ ਬੱਚਿਆਂ ਨੂੰ ਜਿਹੜੇ ਬੂਟ ਤੇ ਜਰਾਬਾਂ ਵੰਡੀਆਂ, ਕੀ ਕਹਿਣਾ ਤੁਹਾਡਾ?
ਦੇਖੋ ਜੀ, ਇਹ ਇੱਕ ਵਿਨੋਦ ਕੁਮਾਰ ਸਹਿਗਲ ਜੀ, ਇਹਨਾਂ ਦਾ ਸ਼ੁਰੂ ਤੋਂ ਹੀ ਬੱਚਿਆਂ ਪ੍ਰਤੀ ਔਰ ਸਕੂਲ ਦੇ ਪ੍ਰਤੀ ਚੰਗਾ ਲਗਾਵ ਸੀਗਾ, ਕਿਉਂਕਿ ਸਾਡੀ ਜਿਹੜੀ ਸ਼ੁਰੂਆਤ ਪਹਿਲਾਂ ਅਸੀਂ ਕਲੱਬ ਦੇ ਵਿੱਚ ਸਾਰੇ ਮੈਂਬਰ ਸੀਗੇ। ਅੱਜ ਬਹੁਤ ਚੰਗਾ ਲੱਗਾ ਸਰਕਾਰੀ ਐਲੀਮੈਂਟਰੀ ਸਕੂਲ ਸਭਰਾ ਦੇ ਵਿੱਚ ਵਿਨੋਦ ਕੁਮਾਰ ਜੀ ਸਹਿਗਲ ਅਤੇ ਇਹਨਾਂ ਦੇ ਮਿਸਿਸ ਵਾਈਫ ਜਿਹੜੇ ਸ਼ੇਖਰ, ਜਿਹੜਾ ਇਹਨਾਂ ਦਾ ਬੇਟਾ ਇੱਕ ਸ਼ੇਖਰ ਸਹਿਗਲ ਜਿਹੜਾ ਇਸ ਵੇਲੇ ਅਮਰੀਕਾ ਦੇ ਵਿੱਚ ਆ, ਔਰ ਦੂਸਰਾ ਬੇਟਾ ਜਿਹੜਾ ਉਹ ਵੀ ਅਮਰੀਕਾ ਦੇ ਵਿੱਚ ਚੰਗਾ ਸੈਟਲ ਆ। ਪਰਮਾਤਮਾ ਦੀ ਬੜੀ ਕਿਰਪਾ ਜੀ। ਔਰ ਇਹ ਹਰ ਸਾਲ ਮੈਂ ਦੇਖਿਆ ਵੀ ਕੋਈ ਨਾ ਕੋਈ ਇਦਾਂ ਦਾ ਚੰਗਾ ਉਪਰਾਲਾ ਕਰਦੇ ਰਹਿੰਦੇ ਨੇ। ਹੁਣ ਅੱਜ ਵੀ ਜਿਹੜਾ ਸਿਆਲ ਜਦੋਂ ਸ਼ੁਰੂਆਤ ਹੋਈ ਸਿਆਲ ਦੀ, ਔਰ ਇਹਨਾਂ ਦੇ ਮਨ ਵਿੱਚ ਆਇਆ ਵੀ ਜਿਹੜੇ ਸਕੂਲ ਦੇ ਵਿੱਚ ਬੱਚੇ ਪੜ੍ਹ ਰਹੇ ਨੇ, ਲਗਭਗ ਜਿਨ੍ਹਾਂ ਦੀ ਗਿਣਤੀ ਇਹਨਾਂ ਨੇ ਸੋਚਿਆ ਵੀ 370 75 ਦੇ ਕਰੀਬ ਆ ਜੀ। ਇਹਨਾਂ ਨੇ ਹਰ ਬੱਚੇ ਨੂੰ ਬੂਟ ਤੇ ਪਲੱਸ ਜਰਾਬਾਂ ਜਿਹੜੀਆਂ ਉਹ ਡਿਵਾਈਡ ਕਰਨ ਦਾ ਇਹਨਾਂ ਉਪਰਾਲਾ ਕੀਤਾ ਵਾ। ਅਸੀਂ ਪਿੰਡ ਦੇ ਵਾਸੀ ਸਾਰੇ ਇੱਥੇ ਇਕੱਠੇ ਹੋਏ ਆ, ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਤੇ ਬੜਾ ਮਾਣ ਹੈ। ਔਰ ਇਹ ਜਿਹੜੇ ਇਦਾਂ ਦੇ ਉਪਰਾਲੇ ਜਿਹੜੇ ਹਮੇਸ਼ਾ ਕਰਨੇ ਵੀ ਚਾਹੀਦੇ ਆ ਜੀ, ਕਿਉਂਕਿ ਜਿਹੜੇ ਬੱਚੇ ਇੱਥੇ ਕੁਝ ਪੜ੍ਹਦੇ ਨੇ, ਕੁਝ ਗਰੀਬ ਪਰਿਵਾਰ ਨੇ ਉਹਨਾਂ ਦੇ ਵਿੱਚੋਂ, ਜਿਨ੍ਹਾਂ ਨੂੰ ਇਹ ਚੀਜ਼ਾਂ ਆਪਾਂ ਪ੍ਰੋਵਾਈਡ ਨਹੀਂ ਕਰਵਾ ਸਕਦੇ, ਔਰ ਇਹਨਾਂ ਨੇ ਜਿਹੜੀਆਂ ਅੱਜ ਉਹ ਪ੍ਰੋਵਾਈਡ ਕਰਾਈਆਂ ਔਰ ਇਹ ਪਰਿਵਾਰ ਇੱਥੇ ਪਹੁੰਚੇ ਨੇ। ਅਸੀਂ ਇਹਨਾਂ ਦਾ ਇਸ ਦਿਲੋਂ ਮਤਲਬ ਧੰਨਵਾਦ ਕਰਦੇ ਹਾਂ, ਜਿਹੜਾ ਇਹਨਾਂ ਨੇ ਜਿਹੜੇ ਬੂਟ ਜਰਾਬਾਂ ਸਮੇਤ ਜਿਹੜੇ ਬੱਚਿਆਂ ਵਿੱਚ ਡਿਵਾਈਡ ਕੀਤੇ ਨੇ।
ਸਾਈਗਲ ਪਰਿਵਾਰ ਵੱਲੋਂ ਜਿਹੜਾ ਜੋੜੇ ਵੰਡੇ ਗਏ ਆ ਲੋੜਵੰਦ ਬੱਚਿਆਂ ਨੂੰ, ਸਕੂਲੀ ਬੱਚਿਆਂ ਨੂੰ, ਜਿਹੜੇ ਠੰਡ ਨੂੰ ਜਿਹੜੀ ਵੱਧ ਰਹੀ ਉਹਦੇ ਮੱਦੇਨਜ਼ਰ ਜਰਾਬਾਂ ਦੇ ਬੂਟ ਨੇ, ਕੀ ਕਹਿਣਾ ਤੁਹਾਡਾ?
ਇਹ ਜੀ ਸਾਡਾ ਜਿਹੜਾ ਸਤਿਕਾਰਯੋਗ ਸ਼੍ਰੀ ਵਿਨੋਦ ਸ਼ਾਹ ਜੀ, ਇਹਨਾਂ ਦੇ ਬੇਟੇ ਔਰ ਲਗਭਗ ਨੂੰਹਾਂ ਦੋਨੋਂ ਉਧਰ ਅਮਰੀਕਾ ਦੇ ਵਿੱਚ ਨੇ, ਜਿਹੜੇ ਕਿ ਸ਼ਿਖਾ ਸਹਿਗਲ, ਇਹਨਾਂ ਦੀ ਨੂੰਹ ਰਾਣੀ ਪਹਿਲਾਂ ਇੱਥੇ ਗੌਰਮੈਂਟ ਜੌਬ ਕਰਦੀ ਸੀ, ਟੀਚਰ ਸੀਗੀ। ਉਹਦੀ ਪਹਿਲਾਂ ਹੀ ਸੋਚ ਬੜੀ ਵਧੀਆ ਹੁੰਦੀ ਸੀ ਜਦੋਂ ਪੰਜਾਬ ਦੇ ਵਿੱਚ ਗੌਰਮੈਂਟ ਜੌਬ ਕਰਦੀ ਸੀ। ਅੱਜ ਉਹਨੇ ਸਪੈਸ਼ਲ ਉਪਰਾਲਾ ਕਰਕੇ, ਵਿਨੋਦ ਸ਼ਾਹ ਜੀ ਨੇ ਦੱਸਿਆ ਵੀ ਇਹ ਸ਼ਿਖਾ ਦੀ ਸੋਚ ਸੀਗੀ ਵੀ ਅਸੀਂ ਠੰਡ ਨੂੰ ਮੱਦੇ ਨਜ਼ਰ ਰੱਖਦੇ ਹੋਏ ਜਿਹੜੇ ਸਕੂਲ ਦੇ ਵਿੱਚ ਆ ਜਿੰਨੇ ਵੀ ਬੱਚੇ ਆ ਪੂਰੇ ਸਕੂਲ ਦੇ ਵਿੱਚ, ਉਹਨਾਂ ਨੂੰ ਜਿਹੜੇ ਬੂਟ ਔਰ ਜਰਾਬਾਂ ਦੇਣੇ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਅੱਜ ਜੋ ਉਪਰਾਲਾ ਸਰਕਾਰੀ ਸਕੂਲ ਸਭਰਾ ਦੇ ਵਿੱਚ ਹੋਇਆ ਹੈ, ਇਹ ਸਾਡੇ ਸਤਿਕਾਰਯੋਗ ਚਾਚਾ ਜੀ ਵਿਨੋਦ ਕੁਮਾਰ ਸਹਿਗਲ ਜੀ ਤੇ ਚਾਚੀ ਜੀ ਸੁਜੀਤ ਰਾਣੀ ਸਹਿਗਲ ਜੀ ਤੇ ਇਹਨਾਂ ਦੇ ਪਰਿਵਾਰ ਵੱਲੋਂ, ਜੋ ਕਿ ਇਹਨਾਂ ਦਾ ਬੇਟਾ ਸ਼ੇਖਰ ਸਹਿਗਲ ਤੇ ਵਰੁਣ ਸਹਿਗਲ ਦੋਨੋਂ ਅਮਰੀਕਾ ਦੇ ਵਿੱਚ ਹੈ। ਉਹਨਾਂ ਦੀ ਸੋਚ ਹੈ ਕਿ ਹਾਂ ਵੀ ਇਹ ਜੋ ਵੀ ਆਪਣੇ ਇੱਥੇ ਬੂਟ ਵੰਡ ਰਹੇ ਆ, ਇਹ ਬੱਚਿਆਂ ਦੀ ਸੋਚ ਹੈ ਉਹਨਾਂ ਦੀ।
ਸਹਿਗਲ।
ਤੇ ਜਿਹੜੇ ਅੱਜ ਬੱਚਿਆਂ ਨੂੰ ਜਿਹੜੇ ਜੋੜੇ ਵੰਡੇ ਜਾ ਰਹੇ ਨੇ ਠੰਡ ਨੂੰ ਮੱਦੇਨਜ਼ਰ, ਕਿੱਦਾਂ ਦੇਖਦੇ ਹੋ?
ਹਾਂਜੀ, ਅੱਜ ਅਸੀਂ ਆਏ ਸਰਕਾਰੀ ਸਕੂਲ ਵਿੱਚ ਬੱਚਿਆਂ ਨੂੰ ਬੂਟ ਸ਼ੂਜ਼ ਵੰਡਣ, ਕਿਉਂਕਿ ਸਾਡੇ ਬੱਚੇ ਬਾਹਰ ਰਹਿੰਦੇ, ਉਹਨਾਂ ਦੀ ਇਹ ਸੋਚ ਆ ਕਿ ਜਿਹੜੇ ਗਰੀਬ ਬੱਚੇ ਪੈਰਾਂ ਤੋਂ ਨੰਗੇ ਆ ਰਹੇ ਆ, ਠੰਡ ਵੀ ਬਹੁਤ ਆ ਰਹੀ ਹੈ, ਤੇ ਉਹਨਾਂ ਨੂੰ ਤੁਸੀਂ ਮੰਮੀ ਪਾਪਾ ਨੂੰ ਉਹਨਾਂ ਨੇ ਕਿਹਾ ਹੈ ਕਿ ਤੁਸੀਂ ਆ ਕੇ ਸਕੂਲ ਵਿੱਚ ਬੂਟ ਵੰਡ ਕੇ ਆਓ। ਅੱਜ ਅਸੀਂ ਇਹ ਸ਼ੁਭ ਕੰਮ ਕਰਨ ਆਏ ਬੱਚੇ।
ਬਿਲਕੁਲ, ਜਿੱਦਾਂ ਅੱਜ ਤੁਸੀਂ ਜੋੜੇ ਵੰਡੇ, ਬੱਚਿਆਂ ਦੇ ਚਿਹਰਿਆਂ ਤੇ ਖੁਸ਼ੀ ਵੀ ਦੇਖਣ ਨੂੰ ਮਿਲੀ, ਤੁਹਾਨੂੰ ਕਿੰਨਾ ਕੁ ਮਤਲਬ ਮੈਂ ਕਿਹਾ ਵੀ ਖੁਸ਼ੀ ਮਿਲ ਰਹੀ ਵੀ ਅੱਜ ਬੱਚਿਆਂ ਨੂੰ ਜਿਹੜੇ ਜੋੜੇ ਵੰਡੇ?
ਹਾਂਜੀ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅੱਜ ਅਸੀਂ ਗਰੀਬ ਬੱਚਿਆਂ ਦੀ ਮਦਦ ਕਰ ਰਹੇ ਹਾਂ। ਇਸ ਤੋਂ ਵੱਡਾ ਪੁੰਨ ਕੋਈ ਹੋਰ ਨਹੀਂ ਹੋ ਹੀ ਨਹੀਂ ਸਕਦਾ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਹਾਂ ਕਿ ਹੋਰ ਵੀ ਜਿਹੜੇ ਲੋਕ ਜਿਨ੍ਹਾਂ ਦੇ ਬੱਚੇ ਬਾਹਰ ਗਏ ਜਾਂ ਜਿਨ੍ਹਾਂ ਦੀ ਪਹੁੰਚ ਹੈ ਆ, ਉਹ ਆ ਕੇ ਇਸ ਤਰ੍ਹਾਂ ਗਰੀਬ ਬੱਚਿਆਂ ਦੀ ਮਦਦ ਕਰਿਆ ਕਰਨ।
Very good.